ਸਮਾਜ ਸੇਵੀ ਲੱਖਾ ਸਿਧਾਣਾ ਪਟਿਆਲਾ ਦੇ ਰਜ਼ਿੰਦਰਾ ਹਸਪਤਾਲ ਵਿਖੇ ਤਰਨਾ ਕਰੇ ਕਿਸਾਨਾਂ ਦਾ ਹਾਲਚਲ ਜਾਣਨ ਲਈ ਪਹੁੰਚੇ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਲੱਖਾ ਸਿਧਾਣਾ ਨੇ ਕਿਹਾ ਕਿ ਹੈਰਾਨੀ ਦੀ ਗੱਲ ਹੈ ਕਿ ਗੋਲੀ ਲੱਗਣ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ। ਇਹਦਾ ਮਿੰਟ 5 ਲਾਉਂਦੇ ਆ। ਕਿਸੇ ਦੀ ਆਵਾਜ਼ ਦੱਬਣੀ ਹੋਵੇ ਮਿੰਟ 5 ਪਰਚਾ ਦਿੰਦੇ ਆ। ਮੇਰੇ ਅਗਰ ਚੱਟੇ ਦਾ ਪਰਚਾ ਉਹ ਤਰਨਤਾਰਨ ਨਹੀਂ ਦਈ ਸਰਕਾਰ ਨੇ। 4 ਦਿਨ ਹੋ ਗਏ ਬੰਦਾ ਮਾਰਤਾ ਗੋਲੀ ਮਾਰ ਕੇ ਚੱਕ ਕੇ ਲੈ ਗਏ ਨਾ ਚੱਡੇ ਪਾੜ ਤੇ ਲੱਤਾਂ ਤੋੜ ਨੱਕ ਤੋੜ ਜਵਾੜੇ ਤੋੜ ਉਹ ਮੁੰਡਾ ਜਿਹੜਾ ਨਵੇਂ گاؤں ਵਾਲਾ ਬੋਲਿਆ ਵੀ ਨਹੀਂ ਜਾਂਦਾ ਖਾਦਾ ਵੀ ਨਹੀਂ ਜਾਂਦਾ ਉਹ ਰਸ਼ਿੰਦਰੀ ਭੰਨ ਗਏ ਸਾਧਨ ਭੰਨ ਗਏ ਟਰੈਕਟਰ ਭੰਨੇ ਗੱਡੀਆਂ ਭੰਨੀਆਂ ਪੰਜਾਬ ਦੀ ਹੱਦ ਚ ਆ ਕੇ ਤੇ ਚੌਥਾ ਦਿਨ ਹੋ ਗਿਆ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਦੇ ਕਿਸਾਨਾਂ ਨਾਲ ਆ ਮੈਂ ਪੰਜਾਬ ਨਾਲ ਆ ਇੱਕ ਵੀ ਮਕਦਮਾ ਦਰਸ ਨਹੀਂ ਗਿਆ ਕਿਉਂ ਇਹ ਤਾਂ ਸਮਝ ਲਓ ਵੀ ਇਹ ਸੈਂਟਰ ਤੇ ਵਿੱਚ ਪੰਜਾਬ ਸਰਕਾਰ ਵਾਲੇ ਹੋਏ ਲੱਗਦਾ ਕਿ ਜਿਸ ਤਰ੍ਹਾਂ ਦੀ ਭੂਮਿਕਾ ਸਰਕਾਰਾਂ ਨੂੰ ਅਦੀ ਅਦਾ ਕਰਨੀ ਚਾਹੀਦੀ ਸੀ ਉਹ ਵਿਰੋਧੀ ਧਿਰਾਂ ਕਰ ਰਹੀਆਂ ਨੇ ਜਿਵੇਂ ਹੁਣ ਪ੍ਰਤਪਾਲ ਨੂੰ ਵਿਰੋਧੀ ਧਿਰਾਂ ਨੇ ਪੀਜੀ ਪਹੁੰਚਾਇਆ ਉਹਦੇ ਵਿੱਚ ਵਿਗਰਾਮ ਨਹੀਂ ਕੋਈ ਵਿਰੋਧੀ ਧਿਰ ਨਹੀਂ ਇਹ ਸਭ ਇਹ ਵੀ ਗਲਤ ਗੱਲ ਹੈ ਇਹ ਹਾਈ ਕੋਰਟ ਦੀਆਂ ਹਦਾਇਤਾਂ ਦੇ ਉੱਤੇ ਉੱਥੇ ਰੈਫਰ ਹੋਇਆ ਇਹ ਕਿੱਥੇ ਸੀ ਵਿਰੋਧੀ ਧਿਰਾਂ ਜਿਹੜੇ ਅੱਜ ਗੱਲਾਂ ਕਰਦੇ ਆ ਕਿਸਾਨਾਂ ਨਾਲ ਆ ਜੋ ਕਾਲੇ ਕਾਨੂੰਨ ਆਏ ਤੇ ਕਹਿੰਦੇ ਸੀ ਕਾਲੇ ਕਾਨੂੰਨ ਚੰਗੇ ਬਹੁਤ ਆ ਉਹੀ ਬਾਦਲ ਨੇ ਤੇ ਉਹੀ ਕਾਂਗਰਸ ਸੀ ਜਦੋਂ ਮੋਰਚਾ ਲੱਗਿਆ ਦਿੱਲੀ ਉਦਮ ਮੂਰਤੀ ਦੀ ਮੁਖਾਲਫਤ ਕਰਦੇ ਅੱਜ ਕਨੇ ਕਿਸਾਨਾਂ ਨਾਲ ਸੋ ਇਸ ਲਈ ਇਹ ਸਾਰਿਆਂ ਨੇ ਬਾਈ ਇਹਨਾਂ ਨੇ ਭੁਗਤਣਾ ਹਮੇਸ਼ਾ ਸਟੇਟ ਦੇ ਹੱਕ ਕੀ ਹੁੰਦਾ ਦਿੱਲੀ ਦੇ ਹੱਕ ਦੀ ਬੁਣਾਉਂਦਾ ਪੰਜਾਬ ਨਾਲ ਕੋਈ ਖੜਦਾ ਨਹੀਂ ਨਾ ਪਹਿਲਾਂ ਖੜਿਆ ਨਾ ਅੱਜ ਖੜਨਾ ਇਹਦਾ ਪੰਜਾਬ ਦੇ ਲੋਕਾਂ ਨੂੰ ਸੋਚਣਾ ਪੈਣਾ ਵੀ ਤੁਹਾਡੀ ਆਪਣੀ ਲੜਾਈ ਆ ਤੁਸੀਂ ਕਿਵੇਂ ਲੜਨੀ ਆ ਇਹ ਲੋਕਾਂ ਨੂੰ ਉੱਠ ਕੇ ਲੜਨੀ ਪੈਣੀ ਆ ਮੋਰਚੇ 'ਚ ਵੱਧ ਤੋਂ ਵੱਧ ਗਿਣਤੀ ਵਧਾਓ ਮੈਂ ਅਪੀਲ ਕਰਦਾ ਸ਼ੰਭੂ ਖਨੌਰੀ ਜਿੰਨੇ ਵੀ ਸਾਡੇ ਉੱਥੇ ਬੈਠੇ ਨੇ ਜੋਦੇ ਉਹਨਾਂ ਦੇ ਨਾਲ ਜਾ ਕੇ ਵੱਧ ਤੋਂ ਵੱਧ ਬੈਠੋ ਉਹਨਾਂ ਦਾ ਸਾਥ ਦਿਓ ਤਾਂ ਕਿ ਇਹ ਦੇਖੋ ਟੀਕ ਦਾ ਸਰਕਾਰ ਦੀ ਵੱਜੀ ਪਈ ਹੈ ਕੋਈ ਦੋਰਾਵਾ ਨਹੀਂ ਹੈਗਾ ਵੀ ਸਰਕਾਰ ਦੀ ਟੀਕ ਨਹੀਂ ਵੱਜੀ ਪਰ ਨਿਰਾਸ਼ਤਾ ਲਿਆਉਣ ਦੀ ਲੋੜ ਨਹੀਂ ਲੜਾਈ ਵੱਡੀ ਹੈ ਕੁਝ ਖਬਰਾਂ ਡਿਊਟੀ ਉਹਦੇ ਖਿਲਾਫ ਨਿਊ ਵਰਲਡ ਆਰਡਰ ਅੱਛਾ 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 ਕੁਝ ਖਬਰ ਆ ਰਹੀਆਂ ਨੇ ਕਿ ਬਾਰਡਰ ਜਿਹੜੇ ਆ ਉਹ ਹਟਾਣੇ ਸ਼ੁਰੂ ਕਰ ਦਿੱਤੇ ਆ ਨਹੀਂ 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 ਹਲੇ ਕੋਈ ਐਸੀ ਗੱਲ ਨਹੀਂ ਉਹ ਉਧਰ ਕੋਈ ਟਿਕਰੀ ਵਾਲੇ ਪਾਸੇ ਗਾਹਾਂ ਉਹਨਾਂ ਨੇ ਮਾੜੇ ਮੋٹے ਕੋਈ ਪੱਥਰ ਪੁੱਟ ਅੱਛਾ ਤੁਸੀਂ ਕਿਹਾ ਵੀ ਆਪਣੇ ਲੱਖਾ ਸਧਾਨਾ ਨੇ ਕਿਹਾ ਵੀ ਚੀਕ ਸਰਕਾਰ ਦੇ ਨਹੀਂ ਚੀਕ ਤੋਂ ਜ਼ਿਆਦਾ ਗਿਆ ਇੱਕ ਵੀਡੀਓ ਰਿਲੀਜ਼ ਹੋ ਰਹੀ ਜਿਹਦੇ ਵਿੱਚ ਤੁਹਾਡੀ ਹੂਟਿੰਗ ਹੋ ਰਹੀ ਹੈ ਉਹ ਕੀ ਚੱਕਰ ਹੈ ਦੇਖੋ ਇਹ ਇਹ ਬਈ بڑے ਜੰਡੇ ਨੇ ਹੁਣ ਮੈਂ ਜਿਹੜੇ ਪਿੰਡਾਂ ਜਾਣਾ ਉਸ ਹਰ ਥਾਂ ਦੇ ਉੱਤੇ ਦੇਖੋ ਮੈਂ ਲਗਾਤਾਰ ਚਾਹੇ ਬਾਦਲ ਹੋਣ ਚਾਹੇ ਕਾਂਗਰਸੀ ਹੋਣ ਚਾਹੇ ਆ ਆਮ ਆਦਮੀ ਪਾਰਟੀ ਵਾਲੇ ਹੋਣ ਜਿਹੜੀਆਂ ਇਹਨਾਂ ਦੀਆਂ ਪੰਜਾਬ ਮਾਰੂ ਨੀਤੀਆਂ ਮੈਂ ਵਿਰੋਧ ਕਰਦਾ ਰਿਹਾ ਬੋਲਦਾ ਰਿਹਾ ਖੁੱਲ ਕੇ ਇਹ ਇਹਨਾਂ ਦੇ ਬੰਦੇ ਜਿੱਥੇ ਫਿਰਦੇ ਆ ਉਹ ਮਹਾਨਾ ਬਣਾਉਂਦੇ ਵੀ ਅਸੀਂ ਕਿਸਾਨ ਆ ਕਿਸਾਨਾਂ ਦੀ ਆੜ ਤੇ ਮੇਰਾ ਵਿਰੋਧ ਲੱਖਾ ਮੁਰਦਾਬਾਦ ਮੁਰਦਾਬਾਦ ਲੱਖੇ ਨੇ ਮਾੜਾ ਹੀ ਕੀਤਾ ਲੱਖੇ ਨੇ ਪੰਜਾਬ ਨਾਲ ਗੁਦਾਰੀ ਕੀਤੀ ਆ ਲੱਖੇ ਦੇ ਪੰਜਾਬੀ ਮਾਂ ਬੋਲੀ ਦੇ 16 ਪਰਚਾ 6 ਮਹੀਨੇ ਜੇਲ੍ਹ ਆ ਕੇ ਆਇਆ ਲੱਖਾ ਪੰਜਾਬ ਦੇ ਪਾਣੀ ਵਾਲੀ 2 ਮਹੀਨੇ ਉੱਥੇ ਘੱਲਖੁਰਦ ਨਹਿਰ ਤੇ ਮੋਰਚਾ ਲਾ ਕੇ ਬੈਠਾ ਰਿਹਾ ਹੈ ਲੱਖੇ ਦੇ ਕਿਸਾਨੀ ਅੰਦੋਲਨ ਚ 6 ਮਹੀਨੇ ਕਰ ਛੱਡਿਆ ਲੱਖ ਰੁਪਇਆ ਸਿਰ ਤੇ ਨਾਮ ਸੀ ਦਿੱਲੀ ਪੁਲਿਸ ਦਾ ਦੋ ਪਰਚੇ ਉਹ ਵੀ ਦਿੱਲੀ ਹਲੇ ਉਵੇਂ ਹੀ ਆ ਤੇ ਬਾਕੀ ਚੰਡੀਗੜ੍ਹ ਪਰਚੇ ਆ ਆ ਨਵੇਂ ਪਰਚੇ ਹਰਿਆਣਾ ਸਰਕਾਰ ਨੇ ਹੋਰ ਦੇਤੇ ਲੱਖਾ ਮਾੜਾ ਹੀ ਕਰ ਰਿਹਾ ਲੱਖਾ ਗਲਤ ਕੀ ਕਰ ਰਿਹਾ ਜਾਂ ਦੱਸੋ ਨਾ ਵੀ ਮੈਂ ਕੋਈ ਐਮਐਲਏ ਆ ਮੈਂ ਕੋਈ ਐਮਪੀ ਆ ਜਾਂ ਮੈਂ ਕੋਈ ਚੁਣਿਆ ਹੋਇਆ ਨਮੈਂਦਾ ਤੁਸੀਂ ਮੈਨੂੰ ਕਹਿੰਦੇ ਮੈਂ ਤਾਂ ਫਿਰ ਵੀ ਕਹਿੰਦਾ ਮੈਂ ਸਵਾਲਾਂ ਤੋਂ ਨਹੀਂ ਭਜਦਾ ਜਿਹੜਾ ਮਰਜ਼ੀ ਸਵਾਲ ਕਰੋ ਮੈਂ ਜਵਾਬ ਦੇ ਕੇ ਜਾਊਂਗਾ ਪਰ ਜ ਇੱਕ ਮਿਸਥਿਆ ਹੁੰਦਾ ਇਹਨਾਂ ਸਾਰਿਆਂ ਦਾ ਜੋਰ ਲੱਗਿਆ ਵਿੱਚੇ ਬਾਦਲਾਂ ਦਾ ਵਿੱਚੇ ਕਾਂਗਰਸੀਆਂ ਦਾ ਵਿੱਚੇ ਬੋਕਰ ਵਾਲਿਆਂ ਦਾ ਇਹਨਾਂ ਦੇ ਆਈਟੀ ਸਲਦਾਂ ਦੇ ਬੰਦਿਆਂ ਦਾ ਵੀ ਕਿਸੇ ਤਰੀਕੇ ਨਾਲ ਲੱਖੇ ਦੇ ਖਿਲਾਫ ਇੱਕ ਨੈਟਵਰਕ ਸਰਜੋ ਇੱਕ ਵਰਤਾਂਤ ਘੜੋ ਲੱਖੇ ਦੇ ਖਿਲਾਫ ਰਾਪੇ ਘੰਡਾ ਚਲਾਓ ਇਹ ਸਾਰਾ ਉਹਦੇ ਤੋਂ ਨਿਕਲ ਰਿਹਾ ਕੋਈ ਗੱਲ ਨਹੀਂ ਮੈਂ ਪਰਵਾਹ ਨਹੀਂ ਕਰਦਾ ਅਜੀਆਂ ਗੱਲਾਂ ਦੀ ਲੱਖਾ ਜੀ ਲੱਖਾ ਜੀ ਤੁਸੀਂ ਕਾਫੀ ਥਾਵਾਂ ਤੇ ਜਾ ਰਹੇ ਹੋ ਅਮਰਸਰ ਵੀ ਜਾ ਰਹੇ ਹੋ ਜਿਸ ਤਰ੍ਹਾਂ ਅਮਰਪਾਲ ਦੇ ਮੁੱਦੇ ਨੂੰ ਲੈ ਕੇ ਵੀ ਆਪਾਂ ਚਰਚਾ ਕਰ ਲਈਏ ਕਿ ਐਨਐਸਏ ਜਿਹੜੀ ਨੋਜਵਾਨਾਂ ਤੇ ਲਗਾਈ ਗਈ ਹੈ ਇੱਕ ਪੁਖੜ ਹਟਾਲ ਹੁਣ ਉਹਨਾਂ ਦੀ ਮਾਤਾ ਜੀ ਵੱਲੋਂ ਰੱਖ ਬਹੁਤ ਸਾਰੀਆਂ ਚਰਚਾਵਾਂ ਡੇਬਰੂਗੜ ਜੇਲ੍ਹ ਤੋਂ ਬਾਹਰ ਆ ਰਹੀਆਂ ਕਿ ਸਮਾਨ ਮਿਲਿਆ ਹੈ ਇਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤੇ ਜਾਣ ਨੂੰ ਲੈ ਕੇ ਚਾਰਾ ਜੇ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਉਹਨਾਂ ਦਾ ਪਰਿਵਾਰ ਭੁੱਖ ਹੜਤਾਲ ਤੇ ਬੈਠਾ ਹੈ ਉਹ ਆਪ ਭੁੱਖ ਹੜਤਾਲ ਤੇ ਬੈਠੇ ਨੇ ਭਾਈ ਬਸੰਤ ਸਿੰਘ ਦੀ ਚਾਚਾ ਹਰਜੀਤ ਸਿੰਘ ਦੀ ਹਾਲਤ ਕਾਫੀ ਗੰਭੀਰ ਹੈ ਅੱਜ ਰਾਹੁਕੇ ਦੀ ਮਾਤਾ ਨੂੰ ਵੀ ਮਤਲਬ ਕਿ ਉੱਥੇ ਦੌੜਾ ਪਿਆ ਹਾਲਾਤ ਪਰਿਵਾਰਾਂ ਦੇ ਬੜੇ ਗੰਭੀਰ ਬਣੇ ਹੋਏ ਨੇ ਸੋ ਇਹ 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 ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇੱਕ ਸਾਲ ਹੋ ਗਿਆ ਨਸੇ ਲੱਗੀ ਨੂੰ ਹੁਣ ਉੱਥੇ ਨਵੇਂ ਇਲਜ਼ਾਮ ਬਈ ਸ਼ੁਰੂ ਕਰਤੀ ਮੋਬਾਈਲ ਮਿਲੇ ਨੇ ਜੀ ਆ ਮਿਲਿਆ ਜੀ ਉਹ ਮਿਲਿਆ ਪੰਜਾਬ ਸਰਕਾਰ ਨੇ ਇਹਨਸੇ ਲਾਈ ਆ ਇਹਨਾਂ ਦੇ ਕਹਿਣ ਤੇ ਸੈਂਟਰ ਨੇ ਇਹਨਸੇ ਲਾਈ ਆ ਸੋ ਉਹਨਾਂ ਨੂੰ ਪੰਜਾਬ ਦੀਆਂ ਜੇਲਾਂ ਚ ਲਿਆਂਦਾ ਜਾਵੇ ਸਾਡਾ ਫਰਜ਼ ਬਣਦਾ ਇਹ ਜਿਹੜੇ ਮੋਰਚੇ ਲਾ ਕੇ ਉਹਨਾਂ ਦੇ ਪਰਿਵਾਰ ਬੈਠੇ ਆ ਭੁਖੜਤਾਲਾਂ ਤੇ ਕੌਮ ਦਾ ਫਰਜ਼ ਬਣਦਾ ਪੰਥ ਦਾ ਫਰਜ਼ ਬਣਦਾ ਜੇ ਕੋਈ ਕੌਮੀ ਕਾਰਜ ਲਈ ਜੇਲਾਂ ਚ ਬੈਠਾ ਤੇ ਸਾਡਾ ਫਰਜ਼ ਬਣਦਾ ਸੀ ਉਹਦਾ ਸਾਥ ਵੀ ਦੇ ਆ ਧੰਨਵਾਦ